ਕੌਮੀ ਸਟੈਟਿਸਟੀਕਲ ਦਫ਼ਤਰ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਭਾਰਤ ਦੇ ਕੁੱਲ ਘਰੇਲੂ ਉਤਪਾਦ ਨੇ ਤੀਜੀ ਤਿਮਾਹੀ ਯਾਨੀ ਅਕਤੂਬਰ ਤੋਂ ਦਸੰਬਰ ਮਹੀਨੇ ਦੌਰਾਨ ਸਾਲਾਨਾ ਆਧਾਰ ਤੇ 8.4% ਦਾ ਮਜ਼ਬੂਤ ਵਾਧਾ ਦਰਜ ਕੀਤਾ ਹੈ। ਪਿਛਲੀ ਤਿਮਾਹੀ ਵਿੱਚ ਇਹ ਵਾਧਾ 8.1% ਸੀ। ਜੀਡੀਪੀ ਦਾ ਤਾਜ਼ਾ ਅੰਕੜਾ ਮਾਹਰਾਂ ਦੀਆਂ ਉਮੀਦਾਂ ਤੋਂ ਕਿਤੇ ਬਿਹਤਰ ਹੈ। ਇਹਨਾਂ ਅੰਕੜਿਆਂ ਨੂੰ ਧਿਆਨ ਵਿੱਚ ਰੱਖਦਿਆਂ ਚਾਲੂ ਮਾਲੀ ਸਾਲ ਦੀ ਪਹਿਲੀ ਅਤੇ ਦੂਜੀ ਤਿਮਾਹੀ ਲਈ ਜੀਡੀਪੀ ਅੰਕੜਿਆਂ ਨੂੰ ਸੋਧਿਆ ਗਿਆ ਹੈ। ਪਹਿਲੀ ਤਿਮਾਹੀ ਦੌਰਾਨ 7.8% ਦੇ ਅੰਕੜੇ ਨੂੰ ਸੋਧ ਕੇ 8.2% ਅਤੇ ਦੂਜੀ ਤਿਮਾਹੀ ਦੇ ਜੀਡੀਪੀ ਅੰਕੜੇ ਨੂੰ 7.6% ਤੋਂ ਸੋਧ ਕੇ 8.1% ਕਰ ਦਿੱਤਾ ਗਿਆ ਹੈ। ਇਸ ਦੇ ਨਾਲ-ਨਾਲ ਮਾਲੀ ਸਾਲ 2024 ਲਈ ਜੀਡੀਪੀ ਅਨੁਮਾਨ ਨੂੰ ਵੀ 7% ਤੋਂ ਵਧਾ ਕੇ 7.6% ਕਰ ਦਿੱਤਾ ਗਿਆ ਹੈ।